ਫਾਦਰ ਇਨ ਲੋ ਕਹਿੰਦੇ ਵੀ ਕੁੱਕੜੀ ਖਾ ਲੈਣੀ ਹੈ ਤੂੰ? ਮੈਂ ਕਿਹਾ ਹਾਏ, ਇਹਨਾਂ ਨੇ ਗਾਤਰਾ ਪਾਇਆ ਹੋਇਆ ਤੇ ਕੁੱਕੜੀ ਖਾਂਦੇ ਆ। ਨਵਾਂ ਨਵਾਂ ਵਿਆਹ ਹੋਇਆ ਸਾਡਾ। ਜੀ ਮੈਂ ਬ੍ਰਾਂਚ ਮੈਨੇਜਰ ਦੀ ਪੋਸਟ ਤੇ ਸੀਗੀ, ਏਸੀ ਦੇ ਨੀਚੇ ਬੈਠਦੀ ਸੀ, ਪਾਣੀ ਦਾ ਗਲਾਸ ਵੀ ਆਂਦਾ ਸੀ। ਔਰ ਬਵੰਜਾ ਰਾਜੇ ਸੀ, ਬਵੰਜਾ ਨੇ ਕਲੀਆਂ ਫਾੜੀਆਂ ਔਰ ਬਵੰਜਾ ਰਾਜੇ ਰਿਹਾ ਹੋ ਕੇ ਆਏ ਸੀਗੇ। ਇਹ ਬਵੰਜਾ, ਇਹ ਇੱਥੇ ਕਲੀਆਂ ਪੈਂਦੀਆਂ, ਇਹ ਤਾਂ ਛੋਟੇ ਬੱਚੇ ਦੀ ਆ ਨਾ, ਤੇ ਇਹ ਚਾਰ ਚਾਰ ਕਲੀਆਂ ਨੇ। ਮੇਰੇ ਮਦਰ ਇਨ ਲਾ ਨਾ ਕਿਸ ਵੇਲੇ ਮੈਨੂੰ ਕਹਿ ਦਿੰਦੇ ਸੀ ਵੀ ਤੂੰ ਮਤਲਬ ਕਿ ਇਹਦੇ ਗੈਲ ਚੱਲ ਜਾ, ਇਹਦੇ ਗੈਲ ਚੱਲ ਜਾ। ਫਿਰ ਮੇਰੇ ਸਹੁਰਾ ਸਾਹਿਬ ਨਾ ਉਹਨਾਂ ਨੂੰ ਕਹਿ ਦਿੰਦੇ ਸੀ, ਤੂੰ ਕੁੜੀ ਨਾਲ ਨਾ ਪੰਜਾਬੀ ਬੋਲਿਆ ਕਰ, ਉਹਦੇ ਵਾਲੀ ਵੀ ਜਿਹੜੀ ਉਹ ਭਾਸ਼ਾ ਬੋਲਦੀ ਤਾਂ ਆਪਣੀ ਨਹੀਂ ਬੋਲਣੀ ਹੈਗੀ ਆ। ਹੁਣ ਕਦੀ ਕਦੀ ਮੇਰੇ ਵੀ ਮੂੰਹ ਚੋਂ ਪੁਆਧੀ ਨਿਕਲ ਹੀ ਜਾਂਦੀ ਆ, ਜਦੋਂ ਕੋਈ ਕੋਈ ਵਰਡ ਨਿਕਲ ਜੇ ਬੱਚਿਆਂ ਦੇ ਨਾਲ, ਫਿਰ ਬੋਲਦੇ ਆ ਵੀ ਹਾਂ ਹੋ ਗਏ ਪੁਆਧ ਵਾਲੇ ਤੁਸੀਂ ਵੀ।
ਇੱਕ ਵਾਰ ਮੈਂ ਪੈਂਟ ਲਈ ਸੀਗੀ ਬਈ ਤਿੰਨ ਹਜ਼ਾਰ ਰੁਪਏ ਦੀ, ਅਤੇ ਮੇਰੇ ਫਾਦਰ ਸਾਹਿਬ ਕਹਿੰਦੇ ਤੇਰੀ ਜੇਬ 'ਚ ਕਿੰਨੇ ਰੁਪਏ ਹੈ? ਮੈਂ ਕਿਹਾ ਸੌ ਰੁਪਏ ਹੈ। ਅਤੇ ਕਹਿੰਦੇ ਪੈਂਟ ਤਿੰਨ ਹਜ਼ਾਰ ਦੀ ਪਈ ਹੈ।
ਹਾਂ
ਮੈਂ ਕਿਹਾ ਮਤਲਬ? ਕਹਿੰਦੇ ਫਾਇਦਾ ਤਾਂ ਜੇ ਤੂੰ ਪੈਂਟ ਸੌ ਦੀ ਪਾਏ ਤੇ ਜੇਬ 'ਚ ਤੇਰੇ ਤਿੰਨ ਹਜ਼ਾਰ ਰੁਪਇਆ ਹੋਵੇ।
ਹਾਂ, ਸਹੀ ਗੱਲ ਹੈ।
ਅਤੇ ਉਹ ਮੈਂ ਗੱਲ ਪੱਲੇ ਬੰਨੀ ਹੋਈ ਆਪਣੇ।
ਕਿ ਸੁਚਮਤਾ ਦੇ ਨਾਲ ਇਹ ਗੁਰੂ ਦਾ ਬਾਣਾ ਹੈ ਤੇ ਇਹਨੂੰ ਉਸੇ ਸੁਚਮਤਾ ਦੇ ਨਾਲ ਸਟਿਚ ਕੀਤਾ ਜਾਂਦਾ ਆ।
ਅੱਛਾ, ਹਾਂ, ਤਾਂ ਤੁਸੀਂ ਹੁਣ ਵੀ ਹੁਣ ਵੀ ਨਹੀਂ ਹੋ ਨਾ ਨੰਗੇ ਪੈਰੀ ਆ।
ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ, ਪੈਰਾਂ 'ਚ ਚੱਪਲ ਨਹੀਂ। ਹਾਂਜੀ।
ਆਪਣੇ ਪ੍ਰਵਾਸੀ ਭਾਈ ਆ ਕੇ ਇੱਥੇ ਦਿਹਾੜੀ ਕਰ ਰਹੇ ਆ ਨਾ, ਅੱਜ ਸਾਡੇ ਵਧੀਆ ਰੋਟੀ ਖਾਂਦੇ ਬੈਠ ਕੇ ਉਹ। ਉਹ ਦੋਨੋਂ ਮੀਆਂ ਬੀਵੀ ਕੰਮ ਕਰਦੇ, ਇੱਕ ਤਾਂ ਹੈਲਦੀ ਰਹਿੰਦੇ ਦੋਨੋਂ। ਇੱਥੇ ਵਧੀਆ ਜ਼ਮੀਨ ਲੈ ਰਹੇ ਆਪਣੀ, ਘਰ ਬਣਾ ਰਹੇ ਹੈ। ਆਪਾਂ ਬਾਹਰ ਜਾ ਕੇ ਕੀ ਕਰਨਾ ਹੈ?
ਮੁੰਡੇ ਨੇ ਖੇਡਦੇ ਨੇ ਗੱਤਕਾ, ਉਹ ਇੱਕ ਦਿਨ 'ਚ ਵੀ ਰੱਖ ਜਾਂਦੇ ਨੇ ਕਿ ਦੀਦੀ ਇਹ ਮੇਰਾ ਪਹਿਲਾਂ ਸਟਿਚ ਕਰ ਦਿਓ, ਕੱਪੜੇ ਕੱਢ ਕੇ ਵੀ ਰੱਖ ਜਾਂਦੇ ਨੇ, ਸਾਈਡ ਤੇ ਕਰ ਦਿਓ ਇਹਨੂੰ ਵੀ ਪਹਿਲਾਂ ਮੇਰਾ ਸਟਿਚ ਕਰ ਦਿਓ। ਸਟਿਚ ਕਰਕੇ ਇੱਕ ਦਿਨ 'ਚ ਵੀ ਦਿੱਤੇ ਨੇ ਕਈਆਂ ਦੇ।
ਅੱਛਾ ਜੀ।
ਹਾਂਜੀ, ਫਿਰ ਉਹ ਹੋਰਾਂ ਨੂੰ ਦੱਸ ਦਿੰਦੇ ਨੇ ਕਿ ਦੀਦੀ ਇੱਕ ਦਿਨ 'ਚ ਸਟਿਚ ਕਰਕੇ ਦਿੰਦੇ ਨੇ, ਆ ਜਾਓ ਉੱਧਰ ਚਲੀਏ।
ਇੱਕ ਦਿਨ ਚ ਫਿਰ ਤੁਹਾਡੇ ਲਈ ਪ੍ਰੋਬਲਮ ਖੜੀ ਹੋ ਜਾਂਦੀ ਹੈ।
ਫਿਰ ਮੇਰੇ ਲਈ ਪ੍ਰੋਬਲਮ ਖੜੀ ਹੋ ਜਾਂਦੀ। ਫਿਰ ਜੇ ਮੈਂ ਇੱਕ ਦਾ ਕਰਦੀ ਹਾਂ, ਫਿਰ ਮੇਰੇ ਕੋਲ ਦਸ ਹੋਰ ਆ ਜਾਂਦੇ ਨੇ।
ਗੁਰਦੀਪ ਕੌਰ ਹਰ ਤਰੀਕੇ ਦੇ ਨਿਹੰਗ ਸਿੰਘਾਂ ਦੇ ਬਾਣੇ, ਗਾਤਰੇ, ਕਛੈਰੇ, ਚੋਲੇ, ਖਜਾਨੇ ਜਾਂ ਫਿਰ ਟਕਸਾਲੀ ਬਾਣੇ ਤਿਆਰ ਕਰਦੇ ਹਨ ਤੇ ਇਸ ਦੇ ਵਿੱਚ ਇਹਨਾਂ ਦੀ ਮਦਦ ਕਰਦੇ ਹਨ ਇਹਨਾਂ ਦੇ ਹਸਬੈਂਡ ਸਰਦਾਰ ਜਸਦੇਵ ਸਿੰਘ ਤੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਹਨ ਇਹਨਾਂ ਦੇ ਪਿਆਰੇ ਪਿਆਰੇ ਬੱਚੇ। ਵੈਸੇ ਤੁਸੀਂ ਆਪਣਾ ਆਰਡਰ ਕਿਤੋਂ ਵੀ ਦੇ ਸਕਦੇ ਹੋ ਕਿਉਂਕਿ ਇੱਥੇ ਕੱਪੜਾ ਵੀ ਅਵੇਲੇਬਲ ਹੁੰਦਾ ਹੈ। ਸੋ ਆਓ ਦੋਸਤੋ, ਮਿਲਦੇ ਹਾਂ ਅੱਜ ਇਸ ਪਿਆਰੀ ਜਿਹੀ ਫੈਮਿਲੀ ਨੂੰ, ਕਿਉਂਕਿ ਪਰਿਵਾਰਕ ਤੌਰ ਤੇ ਵੀ ਇਸ ਇੰਟਰਵਿਊ ਵਿੱਚ ਬਹੁਤ ਗੱਲਾਂ ਸਿੱਖਣ ਵਾਲੀਆਂ ਹਨ। ਸੋ ਆਓ ਸ਼ੁਰੂ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਪਹੁੰਚ ਗਏ ਹਾਂ Sahib Boutique ਤੇ ਤੇ ਅੱਜ ਗਰਮੀ ਬਹੁਤ ਹੈ ਔਰ ਗਰਮੀ ਨੂੰ ਹਰਾਉਣ ਦੇ ਲਈ ਬੱਚੇ ਪੂਰੇ ਨੰਗੇ ਹੋ ਕੇ ਨਹਾ ਰਹੇ ਸੀ। ਗੱਡੀ ਦੇ ਉੱਤੇ ਲਿਖਿਆ ਹੋਇਆ ਹੈ ਪੁਆਧ ਵਾਲੇ। ਸੋ ਆਓ ਅੰਦਰ ਚੱਲਦੇ ਹਾਂ, ਵੇਖਦੇ ਹਾਂ ਕੌਣ ਨੇ ਪੁਆਧ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਦੀਪ ਕੌਰ ਹੈ, ਮੈਂ ਹੁਸ਼ਿਆਰਪੁਰ ਦੀ ਰਹਿਣ ਵਾਲੀ ਹਾਂ। ਹਾਂਜੀ, ਦੋ ਹਜ਼ਾਰ ਉੱਨੀ ਚ ਮੇਰੀ ਮੈਰਿਜ ਹੋਈ ਸੀਗੀ। ਮੈਂ ਜੋਬ ਵੀ ਕਰਦੀ ਰਹੀ ਬੈਂਕ ਦੇ ਵਿੱਚ।
ਤੁਸੀਂ
ਹਾਂਜੀ, ਮੈਂ ਮੈਰਿਜ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ ਚ ਫਿਰ ਮੈਂ ਜੋਬ ਕਰਨ ਸਟਾਰਟ ਕਰ ਦਿੱਤੀ ਸੀਗੀ।
ਮੈਰਿਜ ਤੋਂ ਪਹਿਲਾਂ
ਹਾਂਜੀ ਹਾਂਜੀ, ਮੇਰਾ ਵਿਆਹ ਹੋ ਗਿਆ ਰਾਜਪੁਰੇ ਤੋਂ, ਫਿਰ ਅਸੀਂ ਅਪ ਡਾਊਨ ਕਰਨ ਲੱਗ ਪਏ ਡੇਰਾਬੱਸੀ ਚ। ਮੇਰੀ ਇੱਥੇ ਪੋਸਟਿੰਗ ਸੀਗੀ, ਡੇਰਾਬੱਸੀ ਦੀ ਸੀਗੀ, ਹੁਸ਼ਿਆਰਪੁਰ ਤੋਂ।
ਤੁਹਾਡੀ ਪੋਸਟਿੰਗ Derabassi 'ਚ ਸੀ?
ਹਾਂਜੀ, ਨਹੀਂ ਨਹੀਂ, ਅਪ ਡਾਊਨ ਨਹੀਂ, ਮੈਂ ਇੱਥੇ ਪੀਜੀ ਚ ਰਹਿੰਦੀ ਸੀਗੀ।
ਅੱਛਾ ਜੀ, ਤੁਸੀਂ ਅਪ ਡਾਊਨ ਕਰਦੇ ਸੀ?
ਹਾਂਜੀ, ਫਿਰ ਰਾਜਪੁਰੇ ਤੋਂ ਅਸੀਂ ਅਪ ਡਾਊਨ ਕਰਨ ਲੱਗ ਪਏ ਫਿਰ।
ਠੀਕ ਹੈ, ਠੀਕ ਹੈ, ਠੀਕ। ਅੱਛਾ, ਜਦੋਂ ਤੁਹਾਡਾ ਵਿਆਹ ਹੋ ਗਿਆ ਫਿਰ ਤੁਸੀਂ ਜੌਬ ਕੰਟੀਨਿਊ ਰੱਖੀ?
ਹਾਂਜੀ ਹਾਂਜੀ ਹਾਂਜੀ, ਕੰਟੀਨਿਊ ਰੱਖੀ। ਹਾਂਜੀ, ਕਦੀ ਮੇਰੇ ਸਹੁਰਿਆਂ ਨੇ ਨਹੀਂ ਕਿਹਾ, ਕਦੀ ਮੇਰੀ ਸੱਸ ਨੇ, ਕਦੀ ਸਹੁਰੇ ਨੇ ਕਿਹਾ ਨਹੀਂ ਕਿ ਤੁਸੀਂ ਜੋਬ ਛੱਡ ਦਿਓ।
ਠੀਕ ਹੈ।
ਫਿਰ ਆਉਣਾ ਜਾਣਾ ਔਖਾ ਸੀਗਾ, ਫਿਰ ਅਸੀਂ ਰੈਂਟ ਤੇ ਰੂਮ ਲੈ ਕੇ ਰਹਿਣ ਲੱਗ ਪਏ, ਕਿਉਂਕਿ ਫਿਰ ਓਨਾ ਹੀ ਤਾਂ ਸਾਡਾ ਪੈਟਰੋਲ ਲੱਗਦਾ ਸੀਗਾ ਮਹੀਨੇ ਦਾ।
ਤੇ ਫਿਰ ਉਹ
ਫਿਰ ਆਉਣਾ ਜਾਣਾ ਹੈਡੇਕ ਹੋ ਜਾਂਦੀ ਸੀ, ਸ਼ਾਮ ਨੂੰ ਅੱਠ ਵਜੇ ਜਾਣਾ, ਸੱਤ ਵਜੇ ਸਵੇਰੇ ਪਹੁੰਚਣਾ।
ਫਿਰ ਅਸੀਂ ਸੋਚਿਆ ਵੀ ਇੱਥੇ ਰੈਂਟ ਲਏ ਤੇ ਰੂਮ ਲੈ ਕੇ ਰਹਿ ਲੈਂਦੇ ਹਾਂ, ਸਹਿਮਤੀ ਨਾਲ ਘਰਦਿਆਂ ਦੀ ਨਾਲ ਰੂਮ ਲੈ ਲਿਆ। ਫਿਰ ਅਸੀਂ ਉਰੇ ਦੇਖਿਆ ਵੀ ਰੂਮ ਵੀ ਰੈਂਟ ਤੇ ਨਹੀਂ, ਫਿਰ ਆਪਣਾ ਹੀ ਹੁਣ ਇੱਥੇ ਪੱਕੇ ਹੋ ਗਏ ਸੀ। ਫਿਰ ਉਹ ਲੋਕਡਾਊਨ ਲੱਗ ਗਿਆ, ਫਿਰ ਜੋਬ ਛੁੱਟ ਗਈ, ਕਿਉਂਕਿ ਪ੍ਰਾਈਵੇਟ ਸੈਕਟਰ ਸੀਗਾ, ਫਿਰ ਜੋਬ ਤੋਂ ਕੱਢੀ ਜਾ ਰਹੇ ਸੀਗੇ।
ਹੂੰ।
ਹਾਂਜੀ, ਫਿਰ ਛੱਡ ਦਿੱਤੀ ਜੋਬ। ਫਿਰ ਮੈਂ ਫਿਰ ਮੈਂ ਆਪਣਾ ਸਟਿਚਿੰਗ ਦਾ ਕੰਮ, ਜਦੋਂ ਉਰੇ ਆ ਗਏ, ਇੱਥੇ ਕੋਈ ਵਰਕ ਨਹੀਂ ਮਿਲਿਆ ਮੈਨੂੰ, ਫਿਰ ਜੋਬ ਵੀ ਨਹੀਂ ਸੀਗੀ, ਮੇਰੇ ਕੋਲ ਬੇਟੀ ਸੀ ਇਕੱਲੀ ਆਪਣੀ। ਫਿਰ ਮੈਂ ਇਹ ਮਹੀਨਿਆਂ ਦੀ ਸੀ, ਫਿਰ ਮੈਂ ਥੋੜ੍ਹੇ ਥੋੜ੍ਹੇ ਸੂਟ ਸਟਿਚ ਕਰਨੇ ਸ਼ੁਰੂ ਕੀਤੇ। ਤਾਂ ਪਹਿਲਾਂ ਵੀ ਇਹੀ ਕੰਮ ਕਰਦੀ ਸੀ ਮੈਂ, ਦੋ ਹਜ਼ਾਰ ਅੱਠ ਤੋਂ ਸਟਾਰਟ ਕੀਤਾ ਆਪਣਾ ਕੰਮ ਸਕੂਲ ਟਾਈਮ ਦੇ ਵਿੱਚ ਹੀ।
ਅੱਛਾ, ਸਕੂਲ ਟਾਈਮ 'ਚ ਹੀ ਲੱਗੇ ਸੀ?
ਹਾਂਜੀ ਹਾਂਜੀ ਹਾਂਜੀ। ਮੇਰੀ ਏਜ ਸੀ ਚੌਦਾਂ ਪੰਦਰਾਂ ਦੇ ਵਿੱਚ ਸੀ ਮੇਰੀ ਏਜ ਜਦੋਂ ਮੈਂ ਸ਼ੁਰੂ ਕਰਤਾ ਸੀਗਾ ਇਹ ਕੰਮ ਕਰਨਾ।
ਤੁਹਾਡੇ ਇਹ ਤੁਸੀਂ ਫਿਰ ਕਿ- ਸਿੱਖਿਆ? ਅੱਛਾ ਜੀ।
ਹਾਂਜੀ।
ਤੇ ਫਿਰ ਇਹ ਤੁਹਾਡੇ ਮਾਤਾ ਜੀ ਕਰਦੇ ਸੀ?
ਮੰਮੀ ਮੇਰੇ ਪਹਿਲਾਂ ਸਟਿਚਿੰਗ ਕਰਦੇ ਸੀ ਨਾ। ਪਹਿਲਾਂ ਸਾਡੇ ਘਰ ਦੇ ਵਿੱਚ ਬੋਰਡ ਆਲਰੇਡੀ ਲੱਗਿਆ ਹੋਇਆ ਸੀਗਾ ਸਟਿਚਿੰਗ ਦਾ, ਖਾਲਸਾ ਬੁਟੀਕ ਦੇ ਨਾਮ ਤੇ। ਤੇ ਪਹਿਲਾਂ ਮਦਰ ਮੇਰੇ ਕਰਦੇ ਸੀ ਸਟਿਚਿੰਗ, ਪਰ ਉਹ ਲੇਡੀ ਸੂਟ ਹੀ ਕਰਦੇ ਸੀ ਸਟਿਚਿੰਗ।
ਠੀਕ ਹੈ।
ਹਾਂਜੀ ਹਾਂਜੀ। ਇਹ ਤਾਂ ਫਿਰ ਮੇਰਾ ਬ੍ਰਦਰ ਜਦੋਂ ਗੁਰਦੁਆਰਾ ਸਾਈਡ ਅਸੀਂ ਜਾਣ ਲੱਗੇ, ਗੁਰਦੁਆਰੇ ਦੇ ਸਕੂਲ 'ਚ ਹੀ ਅਸੀਂ ਪੜ੍ਹਦੇ ਸੀ ਉੱਥੇ, ਤੇ ਫਿਰ ਉੱਥੋਂ ਅਸੀਂ ਗੱਤਕਾ ਸਿੱਖਣ ਲੱਗ ਪਏ, ਫਿਰ ਕੀਰਤਨ ਕਰਨ ਲੱਗ ਪਏ। ਫਿਰ ਜਦੋਂ ਗੱਤਕਾ ਖੇਡਦਾ ਖੇਡਦਾ ਬ੍ਰਦਰ ਨੂੰ ਇੱਕ ਦਿਨ ਆਇਆ ਵੀ ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਆ, ਤੇ ਉਸ ਦਿਨ ਇਹਨੂੰ ਚਾਹੀਦਾ ਸੀਗਾ ਬਾਣਾ, ਤੇ ਸਾਨੂੰ ਕਿਤੇ ਉਹ ਮਿਲਿਆ ਨਹੀਂ, ਫਿਰ ਕਿਸੇ ਦਾ ਲੈ ਕੇ ਇਹਨੇ ਪਾਇਆ, ਤੇ ਉਹ ਥੋੜਾ ਖੁੱਲਾ ਸੀਗਾ। ਫਿਰ ਮੈਂ ਉਹਦਾ ਨਾਪ ਲੈ ਲੈ ਕੇ, ਇਹਦਾ ਨਾਪ ਲੈ ਕੇ, ਛੋਟੀ ਸੀਗੀ ਮੈਂ, ਬਸ ਜਿੱਦਾਂ ਦਾ ਸੀ ਹੋਇਆ ਸਟਿਚ ਕਰਤਾ, ਪਰ ਸੋਹਣਾ ਸੀ ਹੋ ਗਿਆ। ਉਸ ਤੋਂ ਬਾਅਦ ਅੱਜ ਤੱਕ ਕਿਰਪਾ ਵਾਹਿਗੁਰੂ ਜੀ ਦੀ ਵਿੱਚ ਤੁਰੀ ਜਾਂਦਾ, ਬਾਣੀ ਸਿਉਣ ਲੱਗ ਪਏ।
ਫਿਰ ਫਿਰ ਤੁਸੀਂ ਬਾਣੇ ਸਿਉਣ ਲੱਗ ਗਏ?
ਹਾਂਜੀ। ਇਹਦਾ ਦੇਖ ਕੇ ਫਿਰ ਇਹਦੇ ਫਰੈਂਡ ਆਉਣ ਲੱਗ ਪਏ, ਅਖਾੜੇ ਦੇ ਦੋਸਤ ਵੀ, ਹਾਂਜੀ ਦੀਦੀ ਸਾਡਾ ਵੀ ਸਟਿਚ ਕਰ ਦਿਓ, ਸਾਡਾ ਵੀ ਕਰ ਦਿਓ, ਕਿਉਂਕਿ ਹੱਥ 'ਚ ਸਫਾਈ ਸੀਗੀ। ਸਟਿਚਿੰਗ ਪਹਿਲਾਂ ਮੰਮਾ ਨਾਲ ਕਰਾ ਦਿੰਦੀ ਸੀਗੀ, ਕੋਈ ਮਤਲਬ ਕਿ ਸਲਵਾਰ ਸ਼ਰਟ ਸੀਤੀ।
ਠੀਕ ਹੈ ਜੀ।
ਤੇ ਹਾਂਜੀ, ਉਹ ਤੋਂ ਛੋਟੇ ਹੁੰਦੇ ਮੰਮੀ ਦੇ ਨਾਲ ਹੀ ਕਰਦੇ ਆ ਟੇਲਰਿੰਗ।
ਠੀਕ ਹੈ।
ਹਾਂਜੀ, ਫਿਰ ਕੰਮ ਚੱਲਦਾ ਗਿਆ ਚੱਲਦਾ ਗਿਆ, ਫਿਰ ਹੁਸ਼ਿਆਰਪੁਰ ਤੋਂ ਬਾਹਰੋਂ ਵੀ ਆਉਣ ਲੱਗ ਪਏ, ਗੜ੍ਹਸ਼ੰਕਰ, ਨਵਾਂ ਸ਼ਹਿਰ, ਜਲੰਧਰ ਤੱਕ, ਫਿਰ ਟਾਂਡੇ ਤੱਕ, ਮਤਲਬ ਕਿ ਹਾਂਜੀ, ਇਟਲੀ ਔਰ ਜਰਮਨ ਦੇ ਵੀ ਸੀਤੇ ਨੇ ਮੈਂ ਚੋਲੇ, ਛੋਟੀ ਉਮਰ 'ਚ ਹੀ, ਸਕੂਲ ਟਾਈਮ 'ਚ।
ਹਾਂ।
ਫਿਰ ਮੇਰੇ ਹਸਬੈਂਡ ਨੇ ਕਿਹਾ ਵੀ ਤੁਸੀਂ ਜੇ ਕਰਨਾ ਚਾਹੁੰਦੇ ਆਪਣਾ ਕੰਮ, ਫਿਰ ਇੱਕ ਦਿਨ ਗੱਲ ਕਰੀ ਅਸੀਂ ਬੈਠ ਕੇ ਦੋਹਾਂ ਨੇ, ਤੇ ਮੈਂ ਬਾਣੀ ਵੀ ਸਟਿਚ ਕਰਨੀ ਆ। ਫਿਰ ਇਹਨਾਂ ਨੇ ਕੀ ਕੀਤਾ, ਪੋਸਟਰ ਛਪਾਏ ਛੋਟੇ ਛੋਟੇ ਮੇਰੇ, ਤੇ ਉਹ ਮੇਰੇ ਕੋਲ ਹੈਗੇ ਵੀ ਆ, ਮੈਂ ਤੁਹਾਨੂੰ ਦਿਖਾਉਂਗੀ। ਤੇ ਉਹ ਛਪਾਏ ਤੇ ਅਸੀਂ ਮਤਲਬ ਕਿ ਅੰਬਾਲੇ ਤੱਕ, ਚੰਡੀਗੜ੍ਹ ਪੂਰਾ ਉਹ ਪੋਸਟਰ ਲਗਾ ਕੇ ਆਏ। ਮਤਲਬ ਰਾਤ ਨੂੰ, ਦਿਨੇ, ਜਦੋਂ ਵੀ ਸਾਡਾ ਟਾਈਮ ਲੱਗਿਆ, ਅਸੀਂ ਉਹ ਗੁਰਦੁਆਰੇ 'ਚ ਲਗਾ ਕੇ ਆਏ। ਫਿਰ ਉੱਥੋਂ ਮੈਨੂੰ ਕੰਮ ਆਉਣਾ ਸ਼ੁਰੂ ਹੋ ਗਿਆ ਆਪਣੇ ਆਪ ਹੀ ਘਰੇ ਬੈਠੀ ਨੂੰ।
ਤੇ ਵਿਆਹ ਤੁਹਾਡਾ ਫਿਰ ਕਿੱਥੇ ਹੋਇਆ?
ਰਾਜਪੁਰੇ।
ਇਹ ਹੁਸ਼ਿਆਰਪੁਰ ਦੁਆਬੇ 'ਚ ਪੈ ਜਾਂਦਾ ਤੇ ਬੋਲੀ ਦਾ ਵੀ ਬੜਾ ਫਰਕ ਹੈ।
ਹਾਂਜੀ, ਚਲੋ ਉਹ ਘਰ ਦੇ ਲੱਭਦੇ ਤਾਂ ਨੇੜੇ ਸੀਗੇ, ਹੁਣ ਮੇਰੇ ਸੰਜੋਗ ਹੀ ਉਹ ਇੰਨੀ ਦੂਰ ਸੀਗੇ ਤੇ ਇੱਥੇ ਵਿਆਹ ਹੋ ਗਿਆ।
ਹਾਂ।
ਚਲੋ ਵਿਆਹ ਲਈ ਠੀਕ ਸੀਗੇ। ਮੇਰੇ ਸਹੁਰਾ ਸਾਹਿਬ ਵੀ ਟੇਲਰ ਆ।
ਅੱਛਾ ਜੀ।
ਹਾਂਜੀ, ਉਹ ਆਰਮੀ ਦੀਆਂ ਡਰੈਸਾਂ ਸਿੰਦੇ ਨੇ, ਪੁਲਿਸ ਵਾਲਿਆਂ ਦੀ, ਆਰਮੀ ਵਾਲਿਆਂ ਦੀਆਂ। ਮਤਲਬ ਕਿ ਹਾਂ, ਮਤਲਬ ਪੇਕੇ ਸਹੁਰੇ ਸਾਰੇ ਟੇਲਰਿੰਗ 'ਚ ਹੀ ਆ।
ਠੀਕ ਹੈ ਜੀ, ਠੀਕ। ਕਿਆ ਬਾਤ ਹੈ।
ਹਾਂਜੀ।
ਅੱਛਾ, ਆਪਣੇ ਹਸਬੈਂਡ ਬਾਰੇ ਦੱਸੋ। ਵੀਰ ਜੀ ਇੱਥੇ ਬੈਠੇ ਆ ਵੈਸੇ।
ਹਾਂਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਫਿਰ ਸਾਰਾ ਤੁਸੀਂ ਮੈਨੇਜ ਕਿੱਦਾਂ ਕਰਦੇ ਹੋ?
ਮੈਂ ਮਤਲਬ ਕਿ ਚੱਲਦਾ ਰਹਿੰਦਾ, ਇਹ ਬੈਠ ਜਾਂਦੇ ਬੱਚੇ ਆਪਣਾ ਖੇਡਦੇ ਰਹਿੰਦੇ ਆ ਇੱਧਰ ਉੱਧਰ।
ਹੂੰ ਹੂੰ
ਹਾਂਜੀ, ਤੇ ਕਰਦੀ ਰਹਿੰਦੀ ਹਾਂ ਮੈਂ ਕੰਮ, ਬਸ ਹੁਣ ਤਾਂ ਯੂਜ਼ ਟੂ ਹੋ ਗਈਆਂ ਇਹਨਾਂ ਦੀ।
ਹੂੰ ਠੀਕ ਹੈ।
ਹਾਂਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ।
nihang singhan de chole ਹੋ ਗਏ, ਕਛੈਰੇ ਹੋ ਗਏ, ਗਾਤਰੇ ਤੁਸੀਂ ਦਿਖਾਏ ਹੈ ਨਾ। ਇਹਨਾਂ ਦੇ ਵਿੱਚ ਸਟਿਚਿੰਗ ਦੇ ਵਿੱਚ ਕੋਈ ਖਾਸ ਖਾਸ ਕੋਈ ਧਿਆਨ ਰੱਖਣਾ ਪੈਂਦਾ ਹੈ?
ਹਾਂਜੀ, ਪਹਿਲੀ ਗੱਲ ਤਾਂ ਰਹਿਤ ਦਾ ਧਿਆਨ ਰੱਖਣਾ ਪੈਂਦਾ, ਮਤਲਬ ਕਿ ਜੂਠੇ ਹੱਥ ਨਹੀਂ ਲਗਾਉਣੇ, ਪੈਰ ਚੱਪਲ ਨਹੀਂ ਪਾ ਕੇ ਜਾਣੀ, ਮਤਲਬ ਕਿ ਸੁਚਮਤਾ ਦੇ ਨਾਲ ਇਹ ਗੁਰੂ ਦਾ ਬਾਣਾ ਹੈ ਤੇ ਇਹਨੂੰ ਉਸੀ ਸੁਚਮਤਾ ਦੇ ਨਾਲ ਸਟਿਚ ਕੀਤਾ ਜਾਂਦਾ ਆ।
ਅੱਛਾ ਹਾਂ, ਤਾਂ ਤੁਸੀਂ ਹੁਣ ਵੀ ਹੁਣ ਵੀ ਨਹੀਂ ਹੋ ਨਾ ਨੰਗੇ ਪੈਰੀ ਆ।
ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ, ਪੈਰਾਂ 'ਚ ਚੱਪਲ ਨਹੀਂ। ਹਾਂਜੀ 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 ਹਾਂਜੀ, ਬੱਚੇ ਜਦੋਂ ਨਹੀਂ ਘਰ ਹੁੰਦੇ, ਕਿਉਂਕਿ ਬੱਚੇ ਮੇਰੇ ਛੋਟੇ ਛੋਟੇ ਨੇ, ਬੱਚੇ ਚੱਪਲ ਪਾ ਕੇ ਆ ਜਾਂਦੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਵੈਸੇ ਧਿਆਨ ਨਹੀਂ ਕੀਤਾ ਸੀਗਾ ਵੀ।
ਚੱਲ ਜਦੋਂ ਇਹ ਸਕੂਲ 'ਚ ਜਾਂਦੇ ਨੇ, ਝਾੜੂ ਪੋਚਾ ਲਗਾ ਕੇ ਫਿਰ ਮੈਂ ਪੂਰੀ ਤਰ੍ਹਾਂ ਨਾਲ ਦਰੀ ਵਿਛਾ ਕੇ ਉਹਦੇ ਉਹਦੇ ਉੱਤੇ ਰੱਖ ਕੇ ਚੋਲਾ ਕਟਿੰਗ ਕਰਦੀ ਹਾਂ।
ਠੀਕ ਹੈ।
ਹਾਂਜੀ ਹਾਂਜੀ, ਪੂਰੀ ਮਰਿਆਦਾ ਦੇ ਨਾਲ। ਹਾਂਜੀ ਹਾਂਜੀ
ਚੀਜ਼ ਦੱਸੋ, ਜਿੱਦਾਂ ਕਈ ਵਾਰੀ ਨਾ ਟੇਲਰਾਂ ਦੇ ਨਾਲ ਇਦਾਂ ਹੋ ਜਾਂਦਾ ਵੀ ਮੰਨ ਲਓ ਕਿ ਟਾਈਮ ਦਿੱਤਾ ਹੁੰਦਾ ਬੰਦੇ ਨੇ, ਹਨਾ, ਤੁਹਾਡੇ ਨਾਲ ਹੁੰਦਾ ਤਾਂ ਵੀ ਇਹ ਫਲਾਣੀ ਤਰੀਕ ਨੂੰ ਲੈ ਜਿਓ ਤੇ ਫਿਰ ਨਹੀਂ ਸਿੱਤਾ ਹੁੰਦਾ?
ਹਾਂਜੀ। ਬਹੁਤ ਬਹੁਤ ਵਾਰੀ ਹੁੰਦਾ, ਇੱਕ ਇੱਕ ਦਿਨ 'ਚ ਵੀ ਆ ਜਾਂਦੇ ਨੇ ਕਈ ਤਾਂ, ਮਤਲਬ ਕਿ ਹੁਣ ਇੱਥੇ ਦੇ ਜਿਹੜੇ ਨੇ ਮ- ਮਤਲਬ ਕਿ ਮੁੰਡੇ ਨੇ ਖੇਡਦੇ ਨੇ ਗੱਤਕਾ, ਉਹ ਇੱਕ ਦਿਨ 'ਚ ਵੀ ਰੱਖ ਜਾਂਦੇ ਨੇ ਕਿ ਦੀਦੀ ਇਹ ਮੇਰਾ ਪਹਿਲਾਂ ਸਟਿਚ ਕਰ ਦਿਓ, ਕੱਪੜਾ ਕੱਢ ਕੇ ਵੀ ਰੱਖ ਜਾਂਦੇ ਨੇ, ਸਾਈਡ 'ਤੇ ਕਰ ਦਿਓ ਇਹਨੂੰ, ਵੀ ਪਹਿਲਾਂ ਮੇਰਾ ਸਟਿਚ ਕਰ ਦਿਓ।
ਹੂੰ।
ਸਟਿਚ ਕਰਕੇ ਇੱਕ ਦਿਨ 'ਚ ਵੀ ਦਿੱਤੇ ਨੇ ਕਈਆਂ ਦੇ।
ਅੱਛਾ ਜੀ।
ਹਾਂਜੀ, ਫਿਰ ਉਹ ਹੋਰਾਂ ਨੂੰ ਦੱਸ ਦਿੰਦੇ ਨੇ ਕਿ ਦੀਦੀ ਇੱਕ ਦਿਨ 'ਚ ਸਟਿਚ ਕਰਕੇ ਦਿੰਦੇ ਨੇ, ਆ ਜਾਓ ਉੱਧਰ ਚਲੀਏ।
ਇੱਕ ਦਿਨ 'ਚ ਫਿਰ ਤੁਹਾਡੇ ਲਈ ਪ੍ਰੋਬਲਮ ਖੜੀ ਹੋ ਜਾਂਦੀ ਹੈ।
ਫਿਰ ਮੇਰੇ ਲਈ ਪ੍ਰੋਬਲਮ ਖੜੀ ਹੋ ਜਾਂਦੀ, ਫਿਰ ਜੇ ਮੈਂ ਇੱਕ ਦਾ ਕਰਦੀ ਹਾਂ ਫਿਰ ਮੇਰੇ ਕੋਲ ਦਸ ਹੋਰ ਆ ਜਾਂਦੇ ਨੇ।
ਜਿੱਦਾਂ ਉਹ ਪਿੱਛੇ ਅ, ਖੰਡਾ ਵੀ ਲੱਗਿਆ ਹੋਇਆ, ਪ੍ਰਿੰਟਿੰਗ, ਉਹ ਫਿਰ ਪ੍ਰਿੰਟਿੰਗ ਵੀ ਤੁਸੀਂ ਕਰਵਾ ਕੇ ਦੇ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ, ਪ੍ਰਿੰਟਿੰਗ ਵੀ ਕਰਵਾ ਕੇ ਦਿੰਦੀ, ਜੇ ਕਿਸੇ ਨੇ ਕਢਾਈ ਕਰਵਾਉਣੀ ਕਢਾਈ ਵੀ ਕਰਵਾ ਕੇ ਦਿੰਦੇ ਆ, ਖੰਡੇ ਕਢਾਈ ਕਰਵਾਉਣੀ ਜਾਂ ਕਿਸੇ ਨੇ ਹੋਰ ਕੋਈ ਵਰਕ, ਕੋਈ ਮਤਲਬ ਕਿ ਘੇਰੇ 'ਤੇ ਜਾਂ ਕਿਸੇ 'ਤੇ ਵੀ ਬਾਂਹ 'ਤੇ ਕਢਾਈ ਕਰਵਾਉਣੀ, ਉਹ ਵੀ ਕਰਵਾ ਕੇ ਦੇ ਦਈਦੀ ਅਸੀਂ। ਹਾਂਜੀ ਹਾਂਜੀ, ਇਹ ਬੱਚੇ ਦਾ ਬਾਣਾ ਆਹ ਦੇਖੋ, ਇਹ ਸੀਤਾ ਹੋਇਆ, ਇਹ ਤਿੰਨ ਚਾਰ ਸਾਲ ਦੇ ਬੱਚੇ ਦਾ ਬਾਣਾ।
ਇਹ ਬੱਚੇ ਦਾ ਹੈ ਨਾ ਜੀ? ਠੀਕ ਹੈ।
ਆਹ ਦੇਖੋ, ਇਹਦੀਆਂ ਬਾਹਾਂ ਦੇ ਉੱਤੇ ਇਹ ਪ੍ਰਿੰਟਿੰਗ ਕਰੀ ਹੋਈ ਆ।
ਹੂੰ।
ਹਾਂਜੀ, ਇਹ ਪ੍ਰਿੰਟਿੰਗ ਕਰੀ ਹੋਈ ਆ ਬਾਹਾਂ 'ਤੇ ਔਰ ਇਹਦੀ ਬੈਕ 'ਤੇ ਆ ਗਿਆ, ਇਹਦੀ ਬੈਕ 'ਤੇ ਖੰਡਾ।
ਸਹੀ ਹੈ ਜੀ, ਬੜਾ।
ਇਹ ਨਿਹੰਗੀ ਬਾਣਾ ਜੀ, ਜੰਗੀ ਬਾਣਾ ਜਾਂ ਨਿਹੰਗੀ ਬਾਣਾ, ਇੱਕ ਹੁੰਦੇ ਟਕਸਾਲੀ ਬਾਣੇ।
ਠੀਕ ਹੈ।
ਹਾਂਜੀ, ਤੇ ਟਕਸਾਲੀ ਬਾਣੇ ਹੁੰਦੇ ਆ ਤੇ ਨਿਹੰਗੀ ਬਾਣੇ ਦੋਨੋਂ ਹੀ ਸਟਿਚ ਹੁੰਦੇ ਆ।
ਹਨਾ,
ਇਹ ਖੁੱਲਾ ਹੁੰਦਾ ਆ, ਇਹਦੇ 'ਚ ਕਲੀਆਂ ਹੁੰਦੀਆਂ ਜ਼ਿਆਦਾ। ਇਹ ਸੋਲਾਂ ਕਲੀਆਂ ਵਾਲਾ, ਬੱਤੀ ਕਲੀਆਂ ਵਾਲਾ, ਬਵੰਜਾ ਕਲੀਆਂ ਵਾਲਾ, ਜਿਵੇਂ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਬਵੰਜਾ ਕਲੀਆਂ ਵਾਲਾ ਬਾਣਾ ਪਾਇਆ ਸੀਗਾ।
ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਉੱਥੇ ਗਵਾਲੀਅਰ ਦੇ ਕਿਲ੍ਹੇ ਚੋਂ ਆਜ਼ਾਦ ਕਰਵਾਏ ਸੀ, ਹਨਾ, ਬਵੰਜਾ ਕਲੀਆਂ।
ਆਜ਼ਾਦ ਹੋਏ ਸੀ। ਹਾਂਜੀ ਹਾਂਜੀ, ਬਵੰਜਾ ਰਾਜਿਆਂ ਨੂੰ ਕਹਿੰਦੇ ਸੀ ਰਿਹਾ ਕਰਵਾਇਆ, ਇਹ ਉਹਨਾਂ ਦੀ ਹੋਈ ਸਟੋਰੀ ਆ।
ਹਾਂਜੀ। ਅੱਛਾ।
ਔਰ ਉਹਦੇ 'ਤੇ ਹੀ ਫਿਰ ਬਾਬਾ ਜੀ ਨੇ ਕਿਹਾ ਸੀਗਾ ਨਾ, ਗੁਰੂ ਜੀ ਨੇ ਵੀ ਮੇਰੀਆਂ ਕਲੀਆਂ ਫੜ ਲਓ, ਕਹਿੰਦੇ ਸੀ ਨਾ ਵੀ ਮੇਰੇ ਕਲੀਆਂ ਫੜ ਲਓ, ਔਰ ਬਵੰਜਾ ਰਾਜੇ ਸੀ, ਬਵੰਜਾ ਨੇ ਕਲੀਆਂ ਫੜ ਲਈਆਂ ਔਰ ਬਵੰਜਾ ਰਾਜੇ ਰਿਹਾ ਹੋ ਕੇ ਆਏ ਸੀਗੇ।
ਹਾਂਜੀ। ਹਾਂਜੀ।
ਹਾਂਜੀ, ਇਹ ਬਵੰਜਾ, ਇਹ ਇੱਥੇ ਕਲੀਆਂ ਪੈਂਦੀਆਂ, ਇਹ ਤਾਂ ਛੋਟੇ ਬੱਚੇ ਦੀ ਆ ਨਾ, ਤੇ ਇਹ ਚਾਰ ਚਾਰ ਕਲੀਆਂ ਨੇ।
ਅੱਛਾ ਜੀ।
ਵੱਡੇ, ਹਾਂਜੀ, ਵੱਡੇ ਬਾਣੇ ਦੀਆਂ ਕਲੀਆਂ ਜ਼ਿਆਦਾ ਹੁੰਦੀਆਂ ਨੇ। ਹਾਂਜੀ, ਇਹਨੂੰ ਜੰਗੀ ਬਾਣਾ ਵੀ ਬੋਲ।
ਅੱਛਾ, ਉਹ ਇਹ ਇਹ ਇੱਕ ਕਲੀਆਂ ਇਹ ਹੁੰਦੀਆਂ ਜੀ, ਇਹੀ ਚੀਜ਼?
ਹਾਂਜੀ, ਇਹੀ ਕਲੀ ਹੁੰਦੀ ਆ, ਆਹ ਕਲੀ ਆ ਜੀ, ਆਹ ਕਲੀ ਆ। ਹਾਂਜੀ, ਕਲੀਆਂ ਦੋਨੋਂ ਪਾਸੇ ਆ ਜਾਂਦੀਆਂ ਤੇ ਇਹ ਓਪਨ ਹੁੰਦਾ ਸੈਂਟਰ ਚੋਂ, ਤੇ ਜਿਹੜਾ ਟਕਸਾਲੀ ਬਾਣਾ ਆ ਉਹ ਸੈਂਟਰ ਦੇ ਵਿੱਚੋਂ ਬੰਦ ਹੁੰਦਾ, ਉਹਦੇ ਸਾਈਡ ਦੇ ਉੱਤੇ ਕਲੀਆਂ ਹੁੰਦੀਆਂ ਔਰ ਉਹਦੇ ਚੋਰਸ ਬਾਜੂ ਲੱਗਦੀਆਂ ਨੇ।
ਅੱਛਾ। ਠੀਕ ਹੈ ਜੀ। ਠੀਕ ਹੈ।
ਵੀਰ ਜੀ, ਤੁਸੀਂ ਥੋੜ੍ਹਾ ਜਿਹਾ ਦੱਸੋ।
ਭਾਈ, ਮੇਰਾ ਆਪਣਾ ਕੰਮ ਹੈ, ਮੈਂ ਮਤਲਬ ਫਾਈਨੈਂਸ ਦਾ ਕੰਮ ਕਰਦਾ, ਲੋਨ ਵਗੈਰਾ ਦਾ ਕੰਮ ਕਰਦਾ ਮੈਂ।
ਠੀਕ ਹੈ ਜੀ।
ਠੀਕ ਹੈ, ਅਤੇ ਮੈਨੂੰ ਬਾਰਾਂ ਸਾਲ ਹੋ ਗਏ ਕੰਮ ਕਰਦੇ ਨੂੰ।
ਠੀਕ ਹੈ ਜੀ।
ਅਤੇ ਉਹਦੇ ਨਾਲ ਨਾਲ ਮੈਂ ਸਾਈਬਰ ਕੈਫੇ ਅਤੇ ਦੋਨੋਂ ਕੰਮ ਮਿਕਸ ਹੀ ਹੁੰਦੇ ਮੇਰੇ।
ਮੈਨੂੰ ਭੈਣ ਜੀ ਦੱਸ ਰਹੇ ਸੀਗੇ ਤੁਸੀਂ ਪ੍ਰੈਸ ਵਗੈਰਾ ਵੀ ਕਰ ਦਿੰਦੇ ਹੋ। ਲੋ
ਹਾਂਜੀ ਭਾਈ, ਜਦੋਂ ਮੇਰੇ ਕੋਲ ਮੰਨ ਲਓ ਕੋਈ ਕੰਮ ਜ਼ਿਆਦਾ ਹੈਗਾ ਜਾਂ ਕੋਈ ਟਾਈਮ 'ਤੇ ਦੇਣਾ ਕਿਸੇ ਨੂੰ, ਫਿਰ ਮੈਂ ਘਰ ਆ ਕੇ ਹੈਲਪ ਕਰ ਦਿੰਦਾ, ਇਹਦੀ ਪ੍ਰੈਸ ਕਰ ਦਿੰਦਾ ਜਾਂ ਬਟਨ ਲਾਉਣੇ ਬਟਨ ਲਾ ਦਿੰਦਾ, ਇੰਟਰਲੋਕ ਵਗੈਰਾ ਹੋ ਗਿਆ ਉਹ ਕਰ ਦਿੰਦੇ ਹਾਂ।
ਹਾਂ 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 ਹਾਂ
ਅਤੇ ਮਿਲ ਕੇ ਕੰਮ ਹੋ ਜਾਂਦਾ ਬਾਈ, ਨਾਲ ਫਟਾਫਟ ਕੰਮ ਹੋ ਜਾਂਦਾ। ਜੇ ਮੈਂ ਕਹੂੰਗਾ ਉਹਨੂੰ ਇਕੱਲੀ ਤੂੰ ਵੀ ਸਾਰਾ ਕੁਛ ਆਪ ਹੀ ਕਰਨਾ, ਰੋਟੀ ਬਣਾਉਣੀ ਹੈ, ਫਿਰ ਉਹ ਬਾਈ ਥੋੜ੍ਹਾ ਔਖਾ ਹੋ ਜਾਂਦਾ।
ਹਾਂ।
ਖਾਣਾ ਵੀ ਬਣਾ ਲੈਂਦੇ ਆ।
ਅੱਛਾ, ਖਾਣਾ ਹੀ ਬਣਾ ਲੈਂਦੇ ਆ।
ਹਾਂਜੀ।
ਹਾਂਜੀ, ਕਿਚਨ ਸਾਂਭ ਲੈਂਦੇ ਆ, ਬੱਚਿਆਂ ਨੂੰ ਵੀ ਸਾਂਭ ਲੈਂਦੇ ਆ। ਹਾਂਜੀ, ਬੱਚਿਆਂ ਨੂੰ ਨਵਾ ਧਵਾ ਦਿੱਤਾ, ਉਹਨਾਂ ਨੂੰ ਦੁੱਧ ਵਗੈਰਾ ਗਰਮ ਕਰਕੇ ਦੇ ਦਿੱਤਾ, ਬੱਚਿਆਂ ਦਾ ਸਾਰਾ ਕੁਛ, ਮਤਲਬ ਕਿ ਕੱਪੜੇ ਵਗੈਰਾ ਵੀ ਚੇਂਜ ਕਰਦੇ, ਸਾਰਾ ਕੁਛ ਕਰ ਲੈਂਦੇ ਆ, ਮਤਲਬ ਸਪੋਰਟਿਵ ਨੇ ਜੀ ਪੂਰੀ ਤਰ੍ਹਾਂ ਨਾਲ।
ਖਾਓ ਪੁੱਤ, ਖਾਓ ਖਾਓ ਖਾਓ।
ਹਾਂਜੀ। ਹਾਂਜੀ।
ਅੱਛਾ ਵੀਰ ਜੀ, ਮੈਨੂੰ ਇੱਕ ਗੱਲ ਦੱਸੋ, ਜਿੱਦਾਂ ਤੁਹਾਡਾ ਇਲਾਕਾ ਰਾਜਪੁਰਾ, ਰਾਜਪੁਰੇ ਤਾਂ ਥਾਵੇਂ ਥਾਵੇਂ ਚੱਲਦੇ ਆ, ਪੁਆਧੀ ਇਲਾਕਾ ਹਨਾ, ਇਹ ਇਹ ਦੁਆਬੇ ਦੇ ਆ, ਤੇ ਇਹ ਇਹ ਸੁਮੇਲ ਕਿੱਦਾਂ ਹੋ ਗਿਆ ਫਿਰ?
ਜੀ। ਹਾਂਜੀ। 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 ਹਾਂਜੀ।
ਜੀ, ਇਹਨਾਂ ਦੀ ਪਹਿਲੀ ਗੱਲ ਮੈਨੂੰ ਲੈਂਗੁਏਜ ਹੀ ਨਹੀਂ ਸੀ ਸਮਝ ਲੱਗਦੀ। ਫਿਰ ਇਹ ਛੱਲੀ ਨੂੰ ਕੱਕੜੀ ਬੋਲਦੇ ਨੇ ਤੇ ਮੈਨੂੰ
ਹਾਂ
ਕੁਕੜੀ।
ਕੁੱਕੜੀ ਸੁਣਿਆ ਤੇ ਕੁੱਕੜੀ ਬੋਲਦੇ ਆ,
ਹਾਂ।
ਕੁਕੜੀ ਕੁਕੜੀ।
ਕੁੱਕੜੀ ਬੋਲਦੇ ਆ। ਵੀ ਮੇਰੇ ਫਾਦਰ ਫਾਦਰ ਇਨ ਲੋ ਕਹਿੰਦੇ ਵੀ ਕੁੱਕੜੀ ਖਾ ਲੈਂਦੀ ਆ ਤੂੰ? ਮੈਂ ਕਿਹਾ ਹਾਏ, ਇਹਨਾਂ ਨੇ ਗਾਤਰਾ ਪਾਇਆ ਹੋਇਆ ਤੇ ਕੁੱਕੜੀ ਖਾਂਦੇ ਆ। ਨਵਾਂ ਨਵਾਂ ਵਿਆਹ ਹੋਇਆ ਸਾਡਾ, ਮੈਂ ਕੁਛ ਇਹਨੂੰ ਕੁਛ ਨਾ ਦੱਸਾਂ, ਫੋਨ ਤੇ ਵੀ ਨਾ ਮੰਮਾ ਨੂੰ ਦੱਸਣ ਵਾਲੀ ਕਿ ਮੰਮੀ ਇਹ ਕੁੱਕੜੀ ਵੀ ਖਾਂਦੇ ਆ।
ਜਾਓ ਪੁੱਤ, ਜਾਓ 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 ਜਾਓ।
ਮੈਂ ਕਿਹਾ ਅੱਛਾ, ਮੈਂ ਨਾ ਹਾਂ ਕਰੀ ਨਾ ਨਾ। ਕਹਿੰਦੇ ਮੈਂ ਲੈ ਕੇ ਆਉਣਾ ਅੱਜ ਘਰੇ, ਫਿਰ ਤੁਸੀਂ ਬਣਾਈਓ।
ਉਹ
ਮੈਂ ਕਿਹਾ ਅੱਛਾ
ਅੱਛਾ।
ਮੈਂ ਚਮਚ ਦੇਣਾ ਚੱਕ ਕੇ, ਇੱਕ ਮਿੰਟ ਰੁਕੋ।
ਠੀਕ ਹੈ। ਚੁੱਪ ਕਰ ਗਈ। ਬਾਰਿਸ਼ ਪੈਂਦੀ ਸੀ ਥੋੜ੍ਹੀ ਥੋੜ੍ਹੀ। ਉਹ ਜਦੋਂ ਛੱਲੀਆਂ ਦਾ ਐਡਾ ਵੱਡਾ ਯੈਲੋ ਕਲਰ ਦਾ ਬੈਗ ਭਰ ਕੇ ਲੈ ਕੇ, ਮੈਂ ਕਿਹਾ ਇਹ ਤਾਂ ਡੈਡੀ ਛੱਲੀਆਂ।
ਮਟਨ ਨਾ
ਕਹਿੰਦੇ ਸਾਡੇ ਇੱਥੇ ਕੁੱਕੜੀ ਬੋਲਦੇ ਆ ਇਹਨੂੰ, ਕਹਿੰਦੇ ਸਾਡੇ ਇੱਥੇ ਕੁੱਕੜੀ ਬੋਲਦੇ ਆ ਇਹਨੂੰ।
ਅੱਛਾ ਜੀ।
ਫਿਰ ਮੈਨੂੰ ਥੋੜ੍ਹਾ ਰਿਲੈਕਸ ਹੋਇਆ ਵੀ ਇਹ ਕੁੱਕੜੀ ਨਹੀਂ ਆ ਅਸਲੀ ਵਾਲੀ, ਇਹ ਛੱਲੀ ਆ।
ਚੱਲੀ ਹੈ। ਸਹੀ ਸਹੀ।
ਹਾਂਜੀ, ਕਈ ਇਹੋ ਜਿਹੇ ਵਰਡ ਨੇ ਜਿਹੜੇ ਕਿ ਕਨਫਿਊਜ਼ ਕਰੇ ਮੈਨੂੰ। ਮੇਰੇ ਮਦਰ ਇਨ ਲੋ ਨਾ ਕਿਸ ਵੇਲੇ ਮੈਨੂੰ ਕਹਿ ਦਿੰਦੇ ਸੀ ਵੀ ਤੂੰ ਮਤਲਬ ਕਿ ਇਹਦੇ ਗੈਲ ਚੱਲ ਜਾ, ਇਹਦੇ ਗੈਲ ਚੱਲ ਜਾ। ਫਿਰ ਮੇਰੇ ਸਹੁਰਾ ਸਾਹਿਬ ਨਾ ਉਹਨਾਂ ਨੂੰ ਕਹਿ ਦਿੰਦੇ ਸੀ, ਤੂੰ ਕੁੜੀ ਨਾਲ ਨਾ ਪੰਜਾਬੀ ਬੋਲਿਆ ਕਰ ਉਹਦੇ ਵਾਲੀ, ਵੀ ਜਿਹੜੀ ਉਹ ਭਾਸ਼ਾ ਬੋਲਦੀ ਤਾਂ ਆਪਣੀ ਨਹੀਂ ਬੋਲਣੀ ਹੈਗੀ ਆ। ਉਹ ਵੀ ਮੇਰੇ ਨਾਲ ਮੇਰੀ ਵੀ ਭਾਸ਼ਾ ਬੋਲਦੇ, ਮਤਲਬ ਕਿ ਆਪ ਦੁਆਬਾ ਹੀ ਬੋਲਦੇ ਆ, ਆ ਇੱਧਰ ਪੁਆਧ ਵਾਲੀ ਨਹੀਂ ਬੋਲਦੇ।
ਨਹੀਂ ਵੈਸੇ ਤੁਹਾਨੂੰ ਤੁਹਾਨੂੰ ਕਿੱਦਾਂ ਦੀ ਲੱਗਦੀ ਪੁਆ- ਪੁਆਧੀ ਲੈਂਗੁਏਜ?
ਹਾਂਜੀ। ਠੀਕ ਲੱਗਦੀ ਹੈ। ਹੁਣ ਕਦੀ ਕਦੀ ਮੇਰੇ ਵੀ ਮੂੰਹ ਚੋਂ ਪੁਆਧੀ ਨਿਕਲ ਹੀ ਜਾਂਦੀ ਹੈ, ਜਦੋਂ ਕੋਈ ਕੋਈ ਵਰਡ ਨਿਕਲ ਜੇ ਬੱਚਿਆਂ ਦੇ ਨਾਲ, ਫਿਰ ਬੋਲਦੇ ਆ ਵੀ ਹਾਂ ਹੋ ਗਏ ਪੁਆਧ ਵਾਲੇ ਤੁਸੀਂ ਵੀ।
ਹਾਂ ਠੀਕ।
ਕੋਈ ਫਾਲਤੂ ਆਪਾਂ ਸ਼ੋਅ ਆਫ ਨਹੀਂ ਕਰਦੇ ਜ਼ਿੰਦਗੀ 'ਚ, ਸਿੰਪਲ ਲਾਈਫ ਜਿਉਂਦੇ ਆ। ਮੇਰੇ ਪ ਮੇਰੇ ਪਾਪਾ ਕਹਿੰਦੇ ਹੁੰਦੇ ਕਿ ਜੇ ਤੁਸੀਂ ਜ਼ਿੰਦਗੀ ਜੀਣੀ ਹੈ ਤਾਂ ਉਹਨੂੰ ਸਿੰਪਲ ਰੱਖੋ, ਦਿਖਾਵਾ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਜਦੋਂ ਸਾਨੂੰ ਰੱਬ ਨੇ ਦੇਣਾ ਸਾਨੂੰ ਦੇ ਦੇਣਾ।
ਹਾਂ
ਤੁਸੀਂ ਮਿਹਨਤ ਕਰੀ ਜਾਓ, ਤੁਹਾਨੂੰ ਸਭ ਕੁਛ ਵਧੀਆ ਮਿਲ ਜਾਣਾ।
ਹਾਂ
ਜੇ ਆਪਾਂ ਦਿਖਾਵਾਂਗੇ ਸਾਡੀ ਜੇ ਮੇਰੇ ਇੱਕ ਵਾਰ ਮੈਂ ਪੈਂਟ ਲਈ ਸੀਗੀ ਬਈ ਤਿੰਨ ਹਜ਼ਾਰ ਰੁਪਏ ਦੀ, ਅਤੇ ਮੇਰੇ ਫਾਦਰ ਸਾਹਿਬ ਕਹਿੰਦੇ ਤੇਰੀ ਜੇਬ 'ਚ ਕਿੰਨੇ ਰੁਪਏ ਹੈ? ਮੈਂ ਕਿਹਾ ਸੌ ਰੁਪਇਆ। ਅਤੇ ਕਹਿੰਦੇ ਪੈਂਟ ਤਿੰਨ ਹਜ਼ਾਰ ਦੀ ਪਈ ਹੈ।
ਹਾਂ
ਮੈਂ ਕਿਹਾ ਮਤਲਬ? ਕਹਿੰਦੇ ਫਾਇਦਾ ਤਾਂ ਜੇ ਤੂੰ ਪੈਂਟ ਸੌ ਦੀ ਪਾਏ, ਜੇਬ 'ਚ ਤੇਰੇ ਤਿੰਨ ਹਜ਼ਾਰ ਰੁਪਇਆ ਹੋਵੇ ਤਾਂ ਫਾਇਦਾ ਉਹ ਗੱਲ ਦਾ।
ਹਾਂ।
ਅਤੇ ਉਹ ਮੈਂ ਗੱਲ ਪੱਲੇ ਬੰਨੀ ਹੋਈ ਆਪਣੇ ਕਿ ਵੀ ਜੇਬ 'ਚ ਬੇਸ਼ੱਕ ਪੈਸੇ ਹੋਣੇ ਚਾਹੀਦੇ ਆ, ਪੈਂਟ 'ਚ ਕੱਪੜੇ ਤੁਹਾਡੇ ਕੱਪੜਿਆਂ ਦਾ ਕੋਈ ਮੈਟਰ ਨਹੀਂ ਹੁੰਦਾ ਕਿ ਤੁਸੀਂ ਕੱਪੜੇ ਚਾਹੇ ਸੌ ਦੇ ਪਾਏ, ਚਾਹੇ ਹਜ਼ਾਰ ਦੇ, ਲੱਖ ਦੇ, ਦੋ ਲੱਖ ਦੇ ਪਾਏ ਹੋਏ, ਤੁਹਾਨੂੰ ਕੱਪੜੇ ਕਿਸੇ ਨੇ ਨਹੀਂ ਕਹਿਣਾ ਹੈਗਾ।
ਸਹੀ ਗੱਲ ਹੈ। ਸਹੀ ਹੈ। ਸਹੀ ਹੈ।
ਜਿੱਦਾਂ ਆਪਾਂ ਅੱਜ ਕੱਲ੍ਹ ਆਈਫੋਨ ਰੱਖੇ ਦੇਖਦੇ ਸਾਰੇ ਉਹਨੇ ਆਈਫੋਨ ਰੱਖਿਆ ਹੋਇਆ, ਅਤੇ ਆਈਫੋਨ ਨਾਲ ਕਿਸੇ ਨੇ ਸਾਨੂੰ ਆਹ ਨਹੀਂ ਕਹਿਣਾ ਮੁਬਾਰਕਾਂ ਤੂੰ ਆਈਫੋਨ ਰੱਖਿਆ ਹੋਇਆ।
ਹਾਂ ਹਾਂ
ਤੁਸੀਂ ਚਾਹੇ ਉਹ ਆਈਫੋਨ 'ਚ ਆਪਾਂ ਗੱਲ ਹੀ ਕਰਨੀ ਹੈ, WhatsApp ਚਲਾਉਣਾ, ਇੰਸਟਾਗ੍ਰਾਮ ਚਲਾਉਣਾ, ਉਹ ਤਾਂ ਬਾਕੀ ਫੋਨ 'ਚ ਵੀ ਚੱਲ ਜਾਂਦਾ।
ਹੂੰ।
ਅਤੇ ਉਹ ਇੱਕ ਸ਼ੋਅ ਆਫ ਵਾਲੀ ਸ਼ੋਅ ਵਾਲੀ ਜ਼ਿੰਦਗੀ ਹੋ ਜਾਂਦੀ ਹੈ, ਅਤੇ ਸ਼ੋਅ ਆਫ ਕਰਕੇ ਆਪਾਂ ਕਰਜ਼ੇ ਥੱਲੇ ਆ ਜਾਂਦੇ ਹਾਂ।
ਤੇ ਉਸ ਕਰਕੇ ਕੀ ਆਪਣੇ ਮਤਲਬ ਰਿਸੋਰਸਿਸ ਲਿਮਿਟਡ ਰੱਖੇ ਹੋਏ ਆਪਾਂ, ਖਰਚੇ ਲਿਮਿਟਡ ਸਾਡੇ। ਕਈ ਵਾਰ ਅਗਰ ਦਿੱਕਤ ਆਉਂਦੀ ਵੀ ਹੈ ਤੇ ਇੱਕ ਦੂਜੇ ਨਾਲ ਸਲਾਹ ਕਰਕੇ ਫਿਰ ਅਸੀਂ ਚੱਲਦੇ ਹਾਂ।
ਕਈ ਵਾਰੀ ਨਾ ਇਦਾਂ ਅਸੀਂ ਵੇਖਿਆ ਵੀ ਜਿਹੜੀਆਂ ਕੁੜੀਆਂ ਜਿੱਦਾਂ ਜ਼ਿਆਦਾ ਪੜ੍ਹ ਜਾਂਦੀਆਂ ਜਾਂ ਨੌਕਰੀ ਲੱਗੀਆਂ ਹੁੰਦੀਆਂ, ਤੇ ਸਹੁਰੇ ਪਰਿਵਾਰ 'ਚ ਜਾ ਕੇ ਨਾ ਇੱਕ ਉਹਨਾਂ ਦੇ ਇੱਕ ਆਪਣਾ ਹੀ ਐਟੀਟਿਊਡ ਹੁੰਦਾ।
ਹਾਂਜੀ, ਈਗੋ।
ਤੁਸੀਂ ਵੀ ਸੁਣਿਆ ਹੋਣਾ ਹਨਾ, ਹੁੰਦਾ ਇਦਾਂ?
ਹਾਂਜੀ ਹਾਂਜੀ।
ਵੈਸੇ ਕਈ ਕੁੜੀਆਂ ਕਰਦੀਆਂ ਇਦਾਂ।
ਕਰਦੀਆਂ ਸਾ ਕਰਦੀਆਂ, ਘਰੇ ਆਣ ਕੇ ਕੰਮ ਨਹੀਂ ਕਰਨਾ ਜਾਂ ਫਿਰ ਰੋਬ ਦਿਖਾਣਾ ਕਿ ਮੈਂ ਕੰਮ ਤੋਂ ਆਈ ਆ, ਤੁਸੀਂ ਕਰੋ ਸਾਰਾ ਕੰਮ ਜਾਂ ਕੁਛ ਨਹੀਂ। ਮੇਰੇ ਚ ਇਹੋ ਜਿਹਾ ਕਦੀ ਆਇਆ ਨਹੀਂ।
ਨਾਲੇ ਭਾਜੀ ਇੱਕ ਚੀਜ਼,
ਤੁਸੀਂ ਗੱਤਕਾ ਖੇਡਦੇ ਰਹੇ ਹੋ ਨਾ?
ਨਹੀਂ ਨਹੀਂ, ਮੈਂ ਕਬੱਡੀ ਪਲੇਅਰ ਰਹੀ ਹਾਂ।
ਅੱਛਾ ਜੀ।
ਹਾਂਜੀ, ਮੈਂ ਸਟੇਟ ਲੈਵਲ ਤੱਕ ਖੇਡਿਆ ਕਾਲਜ ਟਾਈਮ ਤੱਕ ਬਸ।
ਤੇ ਤੇ ਹੁਣ ਤੁਸੀਂ? ਅੱਛਾ ਜੀ।
ਹਾਂਜੀ, ਫਿਰ ਉਸ ਤੋਂ ਬਾਅਦ ਮੈਨੂੰ ਟੀਚਰ ਨਹੀਂ ਮਿਲਿਆ, ਫਿਰ ਪੇਰੈਂਟਸ ਨੇ ਅਲਾਓ ਨਹੀਂ ਕੀਤਾ। ਚੰਡੀਗੜ੍ਹ ਭੇਜਦੇ ਸੀਗੇ ਮੇਰੇ ਜਿਹੜੇ ਕੋਚ ਸੀਗੇ, ਫਿਰ ਪਾਪਾ ਨੇ ਅਲਾਓ ਨਹੀਂ ਕੀਤਾ ਵੀ ਇਕੱਲੀ ਕੁੜੀ ਨੂੰ ਚੰਡੀਗੜ੍ਹ ਭੇਜਣਾ। ਵੈਸੇ ਮੇਰੀ ਸ਼ਕਲ ਦੇਖ ਕੇ ਸਾਰੇ ਕਹਿੰਦੇ ਵੀ ਅੜਬ ਜਿਹੀ ਲੱਗਦੀ ਆ, ਵੀ ਕੋਈ ਜ਼ਿਆਦਾ ਗੱਲ ਨਹੀਂ ਕਰਕੇ ਰਾਜੀ ਮੇਰੇ ਨਾਲ। ਨਾ ਕਾਲਜ ਟਾਈਮ 'ਚ ਕਦੀ ਕਿਸੇ ਨੇ ਕਰੀ ਫਾਲਤੂ ਗੱਲ ਮੁੰਡੇ ਕੁੜੀ ਨੇ, ਨਾ ਕਦੀ ਉੱਦਾਂ ਲਾਈਫ 'ਚ ਕਰੀ। ਹਾਂਜੀ, ਘਰੇ ਜਾ ਕੇ ਜਾਂਦੀ ਕੰਮ ਨੂੰ ਲੱਗ ਜਾਂਦੀ ਸੀ, ਕਦੀ ਇਹੋ ਜਿਹਾ ਨਹੀਂ ਉਹਨਾਂ ਨੂੰ ਮਹਿਸੂਸ ਹੋਣ ਦਿੱਤਾ ਕਿ ਮੈਂ ਕੰਮ ਤੋਂ ਆਈ ਹਾਂ ਜਾਂ ਆਫਿਸ ਤੋਂ ਆਈ ਹਾਂ, ਕਿਉਂਕਿ ਮੇਰੇ ਮਦਰ ਇਨ ਲਾਅ ਨੇ, ਸਿਸਟਰ ਇਨ ਲਾਅ ਨੇ ਮੇਰਾ ਆਫਿਸ ਦੇਖਿਆ ਸੀਗਾ ਜਿੱਥੇ ਮੈਂ ਬੈਠਦੀ। ਮੈਂ ਬ੍ਰਾਂਚ ਮੈਨੇਜਰ ਦੀ ਪੋਸਟ ਤੇ ਸੀਗੀ, ਏਸੀ ਦੇ ਨੀਚੇ ਬੈਠਦੀ ਸੀ, ਪਾਣੀ ਦਾ ਗਲਾਸ ਵੀ ਆਉਂਦਾ ਸੀਗਾ ਤੇ ਉੱਥੇ ਹੀ ਸਾਰਾ ਕੁਝ ਆਉਂਦਾ ਸੀਗਾ। ਉਹ ਮੈਨੂੰ ਦੇਖਦੇ ਹੁੰਦੇ ਸੀ ਜਦੋਂ ਕਿਤੇ ਆਉਂਦੇ ਸੀ ਮੇਰੇ ਨਾਲ, ਤੇ ਵੀ ਇਹਨੂੰ ਤਾਂ ਪਾਣੀ ਵਗੈਰਾ ਵੀ ਇੱਥੇ ਮਿਲਦਾ, ਤੇ ਘਰੇ ਜਾ ਕੇ ਉਹੀ ਲੋਅਰ ਟੀ-ਸ਼ਰਟ ਦੇ ਵਿੱਚ ਆਣ ਕੇ ਸਾਰਾ ਝਾੜੂ ਪੋਚਾ ਵੀ ਲਗਾਉਂਦੀ, ਉਹ ਕਰਦੀ, ਤੇ ਇੱਥੇ ਆਣ ਕੇ ਇਹਦੀ ਪੋਸਟ ਕੀ ਆ। ਕਦੀ ਮੈਂ ਕੋਈ ਈਗੋ ਨਹੀਂ ਕੀਤੀ ਕਦੇ ਵੀ, ਘਰ ਦੇ ਵਿੱਚ ਆਪਣਾ ਨੋਰਮਲੀ ਰਹੀ ਆ।
ਅੱਛਾ, ਜਿੱਦਾਂ ਤੁਸੀਂ ਕੀ ਕੀਤਾ ਹੋਇਆ ਜੀ ਸਟੱਡੀ ਦੇ?
ਭਾਜੀ ਮੈਂ ਬੀਕਾਮ ਕੀਤੀ ਹੋਈ ਹੈ ਜੀ, ਤੇ ਫਰਦਰ ਐਮਕਾਮ ਚੱਲ ਰਹੀ ਹੈ ਹਾਲੇ ਮੇਰੀ।
ਅੱਛਾ ਅੱਛਾ, ਹਾਲੇ ਪੜ੍ਹ ਰਹੇ ਹੋ ਤੁਸੀਂ?
ਜੀ।
ਅੱਛਾ ਜੀ।
ਤੇ ਨਾਲ ਨਾਲ ਮੈਂ ਆਪਣਾ ਸੀ ਐਮ ਏ ਕੋਸਟ ਅਕਾਊਂਟੈਂਟ ਹੁੰਦਾ ਹੈ, ਸੀ ਜਸਟ ਲਾਈਕ ਸੀ ਹੁੰਦਾ ਹੈ, ਉਹਦੀ ਵੀ ਸਟੱਡੀ ਚੱਲ ਰਹੀ ਹੈ ਮੇਰੀ।
ਅੱਛਾ ਜੀ।
ਸਟੱਡੀ ਮੇਰੀ ਵੀ ਚੱਲਦੀ ਆ ਹਜੇ।
ਹਾਂ, ਤੁਸੀਂ ਘਰ ਦੇ
ਮੈਂ ਵੀ ਪੀ ਐਸ ਟੈਟ ਦੀ ਤਿਆਰੀ ਕਰਦੀ ਸੀ, ਸੀ ਟੈਟ ਦੀ ਤਿਆਰੀ ਕਰਦੀ ਆ। ਮੇਰੀ ਵੀ ਸਟੱਡੀ ਰਾਤ ਨੂੰ ਘੰਟਾ ਵਿਹਲਾ ਹੁੰਦਾ ਜਦੋਂ ਅਸੀਂ ਮਤਲਬ ਕਿ ਨਹੀਂ ਥੱਕੀ ਹੁੰਦੀ ਤਾਂ ਮੈਂ ਪੜ੍ਹ ਲੈਂਦੀ ਜ਼ਰੂਰ। ਇਹ ਪੇਪਰ ਪਾ ਕੇ ਆਈ ਆ ਜਿਹੜੇ ਉਹ ਰੱਖੇ ਆ ਮੈਂ C S TET, C TET ਦੀ।
ਤੁਸੀਂ ਤਾਂ ਮਲਟੀ ਟੈਲੈਂਟਡ ਹੋ।
ਇਹ ਦੇਖੋ, ਕੰਮ ਛੋਟਾ ਵੱਡਾ ਕੋਈ ਨਹੀਂ ਹੁੰਦਾ। ਤੁਸੀਂ ਉੱਥੇ ਵੀ ਕੰਮ ਕਰਨਾ, ਇੱਥੇ ਕੰਮ ਕਰ ਲਓ।
ਬਿਲਕੁਲ ਜੀ ਬਿਲਕੁਲ।
ਉੱਥੇ ਤੁਸੀਂ ਦਿਹਾੜੀ ਕਰ ਰਹੇ, ਇੱਥੇ ਦਿਹਾੜੀ ਕਰਨ 'ਚ ਕੀ ਪ੍ਰੋਬਲਮ ਹੈ? ਆਪਣੇ ਪ੍ਰਵਾਸੀ ਭਾਈ ਆ ਕੇ ਇੱਥੇ ਦਿਹਾੜੀ ਕਰ ਰਹੇ ਆ ਨਾ, ਅੱਜ ਸਾਡੇ ਵਧੀਆ ਰੋਟੀ ਖਾਂਦੇ ਬੈਠ ਕੇ ਉਹ।
ਹੂੰ
ਉਹ ਦੋਨੋਂ ਮੀਆਂ ਵੀ ਕੰਮ ਕਰਦੇ, ਇੱਕ ਤਾਂ ਹੈਲਦੀ ਰਹਿੰਦੇ ਦੋਨੋਂ।
ਹੂੰ
ਹੂੰ।
ਇੱਥੇ ਵਧੀਆ ਜ਼ਮੀਨ ਲੈ ਰਹੇ ਆਪਣੀ, ਘਰ ਬਣਾ ਰਹੇ ਹੈ। ਆਪਾਂ ਬਾਹਰ ਜਾ ਕੇ ਕੀ ਕਰਨਾ ਹੈ? ਬਾਹਰ ਜਾ ਕੇ ਸਾਡਾ ਫਿਊਚਰ ਕੋਈ, ਸਾਡਾ ਤਾਂ ਕੰਟਰੀ ਇੰਡੀਆ ਹੈ, ਸਾਡਾ ਸਟੇਟ ਪੰਜਾਬ ਹੈ।
ਅੱਜ ਕੱਲ੍ਹ ਬੱਚਿਆਂ ਦੇ ਪੇਰੈਂਟਸ ਨੇ ਕੀ ਕੀਤਾ ਹੋਇਆ ਕਿ ਪੇਰੈਂਟਸ ਨੇ ਹੀ ਬੱਚਿਆਂ ਨੂੰ, ਬੇਟੀਆਂ ਨੂੰ ਖਾਸ ਕਰਕੇ ਘਰ ਦੇ ਕੰਮਾਂ ਤੋਂ ਦੂਰ ਕੀਤਾ ਹੋਇਆ। ਬੱਚੇ ਘਰ ਦਾ ਕੰਮ ਨਹੀਂ ਕਰਨਾ ਜਾਣਦੇ ਬਿਲਕੁਲ ਵੀ। ਜੇ ਮੰਨ ਲਓ ਹੁਣ ਮੈਂ ਹੀ ਐਮ ਏ ਬੀ ਐਡ ਕਰੀ ਹੋਈ ਹੈ, ਜੇ ਚਲੋ ਮੈਂ ਹੱਥੀਂ ਵੀ ਕੰਮ ਕਰਿਆ ਹੋਇਆ, ਸਾਡੇ ਪੇਰੈਂਟਸ ਨੇ ਸਾਨੂੰ ਸੰਸਕਾਰ ਦਿੱਤੇ ਹੋਏ, ਅਸੀਂ ਚਲੋ ਅੱਜ ਆਪਣੀ ਕਮਾਈ ਕਰਕੇ ਖਾ ਰਹੇ ਹਾਂ, ਹਨਾ। ਨਹੀਂ ਤਾਂ ਜੇ ਮੇਰੇ ਕੋਲ ਸਿਲਾਈ ਦਾ ਨਹੀਂ ਕੋਈ ਸਕਿੱਲ ਹੁੰਦਾ ਤਾਂ ਫਿਰ ਮੈਂ ਕੀ ਕਰਨਾ ਸੀ? ਫਿਰ ਮੈਂ ਇਹ ਥੋੜ੍ਹੀ ਕਹਿਣਾ ਸੀ ਕਿਸੇ ਨੂੰ ਮੈਂ ਐਮ ਏ ਬੀ ਐਡ ਆ ਤਾਂ ਮੈਨੂੰ ਪਤਾ ਨਹੀਂ ਰੋਟੀ ਕਹਿ ਕੇ ਥੋੜ੍ਹੀ ਮਿਲਣੀ ਆ, ਕੰਮ ਕਰਕੇ ਮਿਲਣੀ ਆ, ਕਿਉਂਕਿ ਜੋਬ ਹੈ ਨਹੀਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਹੱਥੀਂ ਕੰਮ ਜ਼ਰੂਰ ਕਰਨਾ ਆਉਂਦਾ ਹੋਣਾ ਚਾਹੀਦਾ, ਖਾਸ ਕਰਕੇ ਬੇਟੀਆਂ ਨੂੰ।
ਕਿੱਥੋਂ ਕਿੱਥੋਂ ਲੋਕੀ ਤੁਹਾਨੂੰ ਕੰਟੈਕਟ ਕਰ ਸਕਦੇ ਆ ਜੇ ਕਿਸੇ ਨੇ ਸਵਾਉਣਾ ਹੋਵੇ?
ਹਾਂਜੀ, ਮੈਨੂੰ ਆਲ ਇੰਡੀਆ, ਵਰਲਡ 'ਚ ਕਿਤੇ ਵੀ, ਵਰਲਡ 'ਚ ਪੂਰੇ 'ਚ, U K, U S A, Germany, Italy, ਇੱਥੇ ਦੇ ਮੇਰੇ ਕਸਟਮਰ ਤਾਂ ਹੈ, ਹੋਰ ਵੀ ਕਿਸੇ ਨੇ ਸਵਾਣੇ ਹੋਣ ਤਾਂ ਉੱਥੋਂ ਵੀ ਕੰਟੈਕਟ ਕਰ ਸਕਦੇ ਆ। ਤੇ ਹਾਂਜੀ, ਸਾਰਾ ਕੁਝ ਹੈ।
ਔਰ ਕੱਪੜਾ ਵੀ ਤੁਹਾਡੇ ਕੋਲ ਅਵੇਲੇਬਲ ਹੈ?
ਕੱਪੜਾ, ਦਸਤਾਰ ਦਾ ਕੱਪੜਾ, ਦਸਤਾਰ ਵੀ ਹਰ ਇੱਕ ਕਲਰ ਦੀ ਮਿਲ ਜੇਗੀ, ਕੇਸਰੀ ਕਲਰ, ਵਾਈਟ ਕਲਰ, ਟੋਡਾ ਕਲਰ ਜਿਹਨੂੰ ਕਹਿੰਦੇ ਆ, ਬਲੂ, ਰਾਇਲ ਬਲੂ, ਕਿਸੇ ਵੀ ਤਰ੍ਹਾਂ ਨਾਲ ਚੋਲਾ ਤੇ ਉਹਦੇ ਨਾਲ ਦੀ ਦਸਤਾਰ ਵੀ ਤੁਹਾਨੂੰ ਮਿਲ ਜਾਏਗੀ।
ਔਰ ਚੋਲੇ ਅਲੱਗ-ਅਲੱਗ ਤਰੀਕੇ ਦੇ ਵੀ ਤੁਸੀਂ ਸ- ਅ, ਸਿਉਂ ਦਿੰਦੇ ਹੋ?
ਹਾਂਜੀ ਹਾਂਜੀ, ਜਿਸ ਡਿਜ਼ਾਈਨ ਦਾ ਵੀ ਕਹੋਗੇ ਤੁਸੀਂ ਉਸ ਡਿਜ਼ਾਈਨ ਦਾ। ਅੱਜ ਕੱਲ੍ਹ ਲੁੱਪੀ ਦਾ ਡਿਜ਼ਾਈਨ ਚੱਲ ਰਿਹਾ, ਲੁੱਪੀ ਪਲੱਸ ਟੀਚ ਬਟਨ ਕੱਪੜੇ ਵਾਲਾ, ਉਹ ਵੀ ਚੱਲ ਰਿਹਾ, ਉਹ ਵੀ ਸਟਿਚ ਕਰਦੀ ਹਾਂ। ਬਾਕੀ ਜੇ ਤੁਸੀਂ ਮੈਨੂੰ ਫੋਟੋ ਵੀ ਦਿਖਾਓਗੇ ਕਿਸੇ ਬਾਣੇ ਦੀ ਤਾਂ ਉਹ ਵੀ ਸਟਿਚ ਹੋ ਜਾਣਗੇ। ਮੇਰਾ ਨੰਬਰ ਹੈ ਜੀ nine seven eight one two six three six two one। ਦੂਸਰਾ ਨੰਬਰ ਮੇਰਾ eight double five seven double zero one nine five two। ਠੀਕ ਹੈ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।